ਕੇਵਲ ਤੁਹਾਡੇ ਅੱਗੇ ਇੱਕੋ ਹੀ ਬੇਨਤੀ ਕਰਾਂਗਾ ਬਈ ਕੋਈ ਸਮਾਂ ਸੀ ਸਾਡੀ ਕੌਮ ਨੂੰ ਤਲਵਾਰਾਂ ਦੇ ਨਾਲ, ਤੋਪਾਂ ਦੇ ਨਾਲ, ਟੈਂਕਾਂ ਦੇ ਨਾਲ ਖਤਮ ਕਰਨ ਦਾ ਯਤਨ ਕੀਤਾ ਜਾਂਦਾ ਸੀ। ਅੱਜ ਸਾਨੂੰ ਸਿਧਾਂਤਕ ਪੱਖ ਤੋਂ ਕਮਜ਼ੋਰ ਕੀਤਾ ਜਾ ਰਿਹਾ ਹੈ। ਸਿਧਾਂਤਕ ਪੱਖ ਤੋਂ ਅੱਜ ਸਾਡੇ ਪਰਿਵਾਰਾਂ ਦੇ ਵਿੱਚੋਂ ਸਿੱਖੀ ਖਤਮ ਕੀਤੀ ਜਾ ਰਹੀ ਹੈ। ਜਦੋਂ ਕਿਸੇ ਕੌਮ ਨੂੰ, ਕਿਸੇ ਧਰਮ ਨੂੰ ਨੇਸਤੋ ਨਾਬੂਦ ਕਰਨਾ ਹੋਵੇ, ਖਤਮ ਕਰਨਾ ਹੋਵੇ, ਵਿਦਵਾਨ ਕਹਿੰਦੇ ਨੇ ਉਹਦੀਆਂ ਤਿੰਨ ਚੀਜ਼ਾਂ ਖਤਮ ਕੀਤੀਆਂ ਜਾਂਦੀਆਂ ਨੇ। ਉਸ ਕੌਮ ਦੀ ਬੋਲੀ ਨੂੰ ਖਤਮ ਕੀਤਾ ਜਾਂਦਾ ਹੈ, ਉਸ ਕੌਮ ਦੇ ਪਹਿਰਾਵੇ ਨੂੰ ਖਤਮ ਕੀਤਾ ਜਾਂਦਾ ਹੈ, ਉਸ ਕੌਮ ਦੇ ਖਾਣੇ ਪੀਣੇ ਦਾ ਢੰਗ ਬਦਲੀ ਕਰ ਦਿੱਤਾ ਜਾਂਦਾ ਹੈ। ਤੇ ਗੰਭੀਰਤਾ ਨਾਲ ਸੋਚਿਓ, ਵਿਚਾਰਿਓ, ਅੱਜ ਇਹਨਾਂ ਤਿੰਨਾਂ ਹੀ ਗੱਲਾਂ ਦੇ ਉੱਤੇ ਸਾਡੇ ਤੇ ਹਮਲਾ ਹੋ ਚੁੱਕਿਆ ਹੈ। ਅਸੀਂ ਨਹੀਂ ਸਮਝਦੇ ਇਹਨਾਂ ਗੱਲਾਂ ਨੂੰ, ਨਾ ਹੀ ਸਾਡੇ ਕੋਲ ਵਿਚਾਰਨ ਦਾ ਕਦੇ ਸਮਾਂ ਬਣਦਾ ਹੈ। ਆਪਣੇ ਪਰਿਵਾਰਾਂ ਵੱਲ ਝਾਤ ਮਾਰ ਕੇ ਵੇਖੋ, ਅੱਜ ਜਿਹੜੇ ਤੁਹਾਡੇ ਬੱਚੇ 10ਵੀਂ 12ਵੀਂ ਪੜ੍ਹ ਹਟੇ ਆ, ਉਹਨਾਂ ਨੂੰ ਦੱਸੋ ਖਾਂ ਪੰਜਾਬੀ ਚੰਗੀ ਤਰ੍ਹਾਂ ਆਉਂਦੀ ਹੈ, ਗੁਰਮੁਖੀ ਚੰਗੀ ਤਰ੍ਹਾਂ ਜਾਣਦੇ ਨੇ ਉਹ? ਚਾਰ ਲਾਈਨਾਂ ਪੰਜਾਬੀ ਦੀਆਂ ਲਿਖਾ ਕੇ ਵੇਖ ਲਓ, ਹੋੜਾ ਕਿੱਥੇ ਪੈਣਾ, ਕਨੌੜਾ ਕਿੱਥੇ ਪੈਣਾ, ਸਿਹਾਰੀ ਬਿਹਾਰੀ ਦੀ ਆਵਾਜ਼ ਕੀ ਹੈ, ਨਹੀਂ ਪਤਾ ਜੀ ਉਹਨਾਂ ਨੂੰ ਕੱਖ ਵੀ। ਤੇ ਕਸੂਰਵਾਰ ਕੌਣ ਹੈ ਜੀ? ਦੋਸ਼ੀ ਕੌਣ ਹੈ? ਮੈਂ ਇਹ ਨਹੀਂ ਕਹਿੰਦਾ ਤੁਸੀਂ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਨਾ ਸਿਖਾਓ। ਸਾਧ ਸੰਗਤ ਜੀ, ਗੁਰੂ ਮਹਾਰਾਜ ਨੂੰ ਕਿਤੇ ਬੋਲੀਆਂ ਥੋੜੀਆਂ ਆਉਂਦੀਆਂ ਸੀ ਜੀ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਵੀ ਗਏ, ਉਸ ਹਲਕੇ ਦੀ ਬੋਲੀ ਵਿੱਚ ਉਹਨਾਂ ਨਾਲ ਗੱਲ ਕੀਤੀ, ਉਸ ਇਲਾਕੇ ਦੀ ਬੋਲੀ ਵਿੱਚ ਉਹਨਾਂ ਨੂੰ ਉਪਦੇਸ਼ ਦਿੱਤਾ। ਐਵੇਂ ਨਹੀਂ ਅਗਲਿਆਂ ਨੇ ਮਹਾਰਾਜ ਦੀ ਬਾਤ ਨੂੰ ਸਵੀਕਾਰ ਕੀਤਾ। ਉਹਨਾਂ ਇਲਾਕਿਆਂ ਦੀਆਂ ਬੋਲੀਆਂ ਦੇ ਵਿੱਚ ਹਜ਼ੂਰ ਮਹਾਰਾਜ ਨੇ ਉਪਦੇਸ਼ ਦਿੱਤਾ ਉਹਨਾਂ ਨੂੰ। ਤੇ ਸਾਧ ਸੰਗਤ ਜੀ, ਪਰ ਜਿੱਦਣ ਬਾਣੀ ਲਿਖਣ ਦੀ ਗੱਲ ਆਈ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਲਿਪੀ ਕਿਹੜੀ ਵਰਤੀ ਜੀ? ਗੁਰਮੁਖੀ। ਕੀ ਮਹਾਰਾਜ ਨੂੰ ਉਰਦੂ ਨਹੀਂ ਸੀ ਆਉਂਦੀ ਜੀ? ਕੀ ਮਹਾਰਾਜ ਨੂੰ ਹੋਰ ਜਿੰਨੀਆਂ ਬੋਲੀਆਂ ਫਾਰਸੀ ਜਾਂ ਜਿੰਨੀਆਂ ਹੋਰ ਬੋਲੀਆਂ ਨਹੀਂ ਸੀ ਆਉਂਦੀਆਂ? ਸੰਸਕ੍ਰਿਤ ਵੀ ਲਿਖੀ ਗਈ, ਸਹਿਸਕ੍ਰਿਤ ਲਿਖੀ ਗਈ, ਪਰ ਲਿਪੀ ਕਿਹੜੀ ਵਰਤੀ ਗਈ? ਗੁਰਮੁਖੀ। ਅੱਜ ਸਾਡਾ ਜ਼ੋਰ ਲੱਗਿਆ ਪਿਆ ਅੰਗਰੇਜ਼ੀ ਤੇ। ਅੱਜ ਜਿੰਨੇ ਆਪ ਜੀ ਬੈਠੇ ਹੋ, ਮੈਂ ਮਾਫੀ ਮੰਗ ਕੇ ਬੇਨਤੀ ਕਰਦਾ ਹਾਂ, ਅੱਜ ਸਾਡੇ ਵਿੱਚੋਂ ਬਹੁਤਿਆਂ ਨੂੰ ਦੇਸੀ ਮਹੀਨਿਆਂ ਦੇ 12 ਦੇ ਨਾਮ ਵੀ ਨਹੀਂ ਪਤਾ ਹੋਣੇ, ਭੁੱਲ ਗਏ ਜੀ। ਜਨਵਰੀ ਫਰਵਰੀ ਜਿਹਨੂੰ ਮਰਜ਼ੀ ਪੁੱਛ ਲਓ, ਪਤਾ ਨਹੀਂ ਸਾਰਿਆਂ ਨੂੰ ਦੇਸੀ ਮਹੀਨੇ ਕਿਹੜੇ ਨੇ। ਨਾਲੇ ਹਰੇਕ ਸੰਗਰਾਂਦ ਨੂੰ ਆ ਕੇ ਮੱਥਾ ਵੀ ਟੇਕਦੇ ਆ, ਹੁਕਮਨਾਮਾ ਵੀ ਸੁਣ ਕੇ ਜਾਂਦੇ ਆ। ਚੇਤਾ ਸਾਨੂੰ ਫੇਰ ਨਹੀਂ ਹੈ ਵੀ 12 ਦੇਸੀ ਮਹੀਨੇ ਕਿਹੜੇ ਨੇ।
ਭੁੱਲ ਗਏ ਨਾ ਜੀ? ਸਿਆਣੇ ਬਜ਼ੁਰਗ, ਆਪਣੇ ਤੋਂ ਇੱਕ ਪੀੜ੍ਹੀ ਪਿੱਛੇ ਚਲੇ ਜਾਓ, 25-30 ਸਾਲ ਪਿੱਛੇ, ਜ਼ਿਆਦਾ ਪਿੱਛੇ ਨਾ ਵੀ ਜਾਓ, ਉਹ ਬਜ਼ੁਰਗ ਕਦੇ ਅੰਗਰੇਜ਼ੀ ਮਹੀਨਿਆਂ ਦੀਆਂ ਤਰੀਕਾਂ ਦੇ ਹਿਸਾਬ ਨਾਲ ਗੱਲ ਨਹੀਂ ਸੀ ਕਰਦੇ, ਦੇਸੀ ਮਹੀਨਿਆਂ ਦੀ ਤਰੀਕ ਬੋਲਦੇ ਹੁੰਦੇ ਸੀ ਵੀ ਜੇਠ ਮਹੀਨਾ ਇੰਨਾ ਜਾ ਕੇ ਫੇਰ ਆਹ ਗੱਲ ਹੈ, ਫੇਰ ਫਲਾਨੇ ਵਿਆਹ ਰੱਖਿਆ ਹੋਇਆ ਇੰਨੇ ਜੇਠ ਦਾ ਜਾਂ ਇੰਨੇ ਹਾੜ ਦਾ। ਉਹ ਦੇਸੀ ਮਹੀਨੇ ਦੀ ਗੱਲ ਕਰਦੇ ਸੀ। ਤੇ ਆਪਾਂ ਛੱਡ ਗਏ ਜੀ, ਬੋਲੀ ਆਪਾਂ ਆਪਣੀ ਛੱਡ ਗਏ, ਪਹਿਰਾਵਾ ਅਸੀਂ ਆਪਣਾ ਛੱਡ ਗਏ, ਖਾਣਾ ਪੀਣਾ ਸਾਡੀ ਅਗਲੀ ਪੀੜ੍ਹੀ ਦਾ ਬਿਲਕੁਲ ਹੀ ਚੇਂਜ ਹੋ ਗਿਆ। ਸਾਨੂੰ ਤੇ ਡਰ ਆ ਬਈ ਆਉਣ ਵਾਲੇ ਥੋੜ੍ਹੇ ਸਾਲ ਹੀ ਘਰਾਂ 'ਚ ਰੋਟੀਆਂ ਪੱਕਣੀਆਂ ਨੇ। ਹੁਣ ਜ਼ਿਆਦਾਤਰ ਫਿਰ ਵੈਸਟਰਨ ਕਲਚਰ ਜਿਹੜਾ ਘਰਾਂ 'ਚ ਵੜ ਗਿਆ ਨਾ ਜੀ ਆ ਕੇ, ਤੇ ਪ੍ਰਸ਼ਾਦਾ ਤੇ ਪਕਾਉਣਾ ਹੀ ਨਹੀਂ ਕਿਸੇ ਨੇ, ਪੀਜ਼ੇ ਬਰਗਰ ਹੀ ਚੱਲਣੇ ਆ। ਤੇ ਆਪ ਸਿਆਣੇ ਹੋ, ਆਪ ਵਿਚਾਰ ਲਿਓ ਵੀ ਜਿਹੜਾ ਇਹ ਖਾਣਾ ਦਾਣਾ ਸਾਡੇ ਸਰੀਰਾਂ ਲਈ ਕਿੰਨਾ ਕੁ ਚੰਗਾ ਹੈ। ਸਿਧਾਂਤਕ ਤੌਰ ਤੇ ਅੱਜ ਸਾਨੂੰ ਖਤਮ ਕੀਤਾ ਜਾ ਰਿਹਾ, ਸਮਝਣ ਦੀ ਲੋੜ ਆ। ਹਮਲਾ ਕੇਵਲ ਉਦੋਂ ਹੀ ਨਹੀਂ ਸੀ ਹੋਇਆ, ਹਮਲਾ ਹੁਣ ਵੀ ਹੋਇਆ ਹੈ, ਹਮਲਾ ਚੱਲ ਰਿਹਾ ਹੈ। ਅੰਦਰ ਖਾਤੇ ਸਾਡੀ ਕੌਮ ਨੂੰ ਖਤਮ ਕੀਤਾ ਜਾ ਰਿਹਾ ਹੈ। ਜੇ ਅਸੀਂ ਨਾ ਸਮਝੇ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਹਾਲਾਤ ਬਹੁਤ ਵਿਗੜਨੇ ਆ। ਆਉਣ ਵਾਲੇ ਸਾਲਾਂ ਦੇ ਵਿੱਚ ਬਹੁਤ ਹਾਲਾਤ ਖਰਾਬ ਹੋ ਜਾਣਗੇ, ਕਿਉਂਕਿ ਅਸੀਂ ਆਪਣੀ ਜਿੰਨਾ ਚਿਰ ਬੋਲੀ ਨਹੀਂ ਸੰਭਾਲਦੇ, ਆਪਣੀ ਦਿੱਖ ਨਹੀਂ ਸੰਭਾਲਦੇ ਪਿਆਰਿਓ, ਉਨਾ ਚਿਰ ਅਸੀਂ ਆਪਣੇ ਸਤਿਗੁਰਾਂ ਦੇ ਉਪਦੇਸ਼ਾਂ ਨੂੰ ਨਹੀਂ ਕਮਾ ਸਕਾਂਗੇ। ਆਪਣੇ ਪਰਿਵਾਰਾਂ ਦੀ ਜ਼ਿੰਮੇਵਾਰੀ ਚੱਕੋ, ਜੇ ਬਹੁਤਾ ਨਹੀਂ ਵੀ ਕਰ ਸਕਦੇ। ਆਪਣੇ ਪਰਿਵਾਰਾਂ ਦੀ, ਆਪਣੇ ਬੱਚਿਆਂ ਦੀ ਜ਼ਿੰਮੇਵਾਰੀ ਚੱਕੋ, ਆਪਣੇ ਬੱਚਿਆਂ ਨੂੰ ਗੁਰਮੁਖੀ ਸਿਖਾਓ, ਪੰਜਾਬੀ ਬੋਲੀ ਦੇ ਵਿੱਚ ਪਰਪੱਕ ਕਰੋ ਚੰਗੀ ਤਰ੍ਹਾਂ, ਫਿਰ ਬਾਣੀ ਦੀ ਸੰਥਿਆ ਕਰਾਓ, ਤਾਂ ਹੀ ਸਾਧ ਸੰਗਤ ਜੀ ਕੋਈ ਗੱਲ ਬਣ ਸਕਦੀ।